ਉਹ ਐ ਕਰਨਾ, ਉੱਥੇ ਸਾਫ ਸਫਾਈ ਜੀ ਕਰ ਲੈਣੀ ਦੀ ਪਹਿਲਾਂ।
ਨਹੀਂ, ਇੱਦਾਂ ਕੁ ਪੱਟ ਲੈਣੀ ਦੀ ਆਏ ਉਰੇ ਪੂਰਾ ਪੱਟਣੀ ਦੀ।
ਨਹੀਂ ਨਹੀਂ ਗੁਰਪੀ, ਇੱਥੇ ਕਾਹਦੇ ਪੱਟਣੀ ਦੀ ਗੁੱਦੀ?
ਕੰਧ ਪਈ ਆ। ਕੰਧ ਬਣਾਈ ਆ ਨਵੀਂ ਗੱਤੇ ਦੀ।
ਆਹੋ, ਗੋਲੀ ਪਰਾਂ ਨਹੀਂ ਜਾਊਗੀ ਹਨੀ।
ਲੈ ਬਈ, ਆ ਜਾਓ।
ਚਲੋ ਇੱਚੋ।
ਆ ਜਾਓ ਭਾਈ।
ਮਿੱਦੀ ਦੋਗੀ ਬਣੋ। ਪੰਜ ਪੰਜ ਗੋਲੀਆਂ ਰੱਖੋ ਗੋਲਾ ਹੱਥ 'ਚ। ਪੰਜ ਪੰਜ ਗੋਲੀਆਂ।
ਚੱਲ ਭਾਈ।
ਚੱਲ।
ਉਹ ਪਈਆਂ ਉੱਥੇ ਗੋਲੀਆਂ।
ਆ ਜਾਓ ਕੋਈ, ਚਲੋ।
ਆ ਜਾਓ ਯਾਰ ਛੇਤੀ। ਨਹੀਂ, ਮੈਂ ਜਾਣਦਾ ਕਿ ਕੱਢੀ ਆ ਜਾਓ। ਨਹੀਂ, ਉਹ ਲੱਗਦਾ
ਪਹਿਲਾਂ ਹੀ ਰਣੂਆ ਪਤਾ।
ਲੱਗਦਾ ਨਹੀਂ।
ਆਪਾਂ ਜੀ ਨੇ ਤਾਂ ਇੰਨੀਆਂ ਗੋਲੀਆਂ
ਉਹ ਆ ਜਾਓ ਹਲੇ।
ਇਹ ਤਾਂ ਟਰਾਈ ਕਰਦਾ ਹੈ।
ਫਾਰਮਾ ਹੋ ਰਹੇ ਹਲੇ।
ਹਾਂ।
ਹੱਥ ਪਕਾ ਰਿਹਾ।
ਕਿ ਮੈਂ ਆਏਂ ਕਰੋ, ਇੱਕ ਇੱਕ ਗੇੜਾ ਕੱਢਿਓ, ਭੱਜ ਕੇ ਗਰਮ ਜੇ ਹੋ ਜਾਓ ਪਹਿਲਾਂ।
ਜਨ ਫਾਰਮਾ ਹੋ ਰਹੇ।
ਲੈ ਮਨਜੀਤ ਤਾਂ ਖੇਲਣ ਚੱਲਿਆ।
ਮਜੀਦ ਕਿਤੇ ਦਾ ਕੱਲ ਨੂੰ ਜਾਣਾ ਇਹਨਾਂ ਨੇ ਖੇਲਣ, ਫੁੱਟਬਾਲ ਖੇਲਣ।
ਬੂਟ ਪਾਣੇ ਆ।
ਅੱਜ ਕਿੱਥੇ ਜਾਣਾ?
ਇੱਕ ਪੀਤੀ ਲਾ ਜਾ।
ਮੈਨੂੰ ਨੂੰ ਬਣਾਓ ਪੰਜ ਦੇਣੀਆਂ ਮੈਨੂੰ, ਪੰਜ।
ਨਹੀਂ, ਤੂੰ ਰਹਿਣ ਦੇ ਖੇਡਣ ਨੂੰ।
ਲੈ ਇਹਨੇ ਪੰਜ ਲੈ ਕੇ ਚੱਲ ਤੂੰ। ਚੱਲ।
ਜਵਾਕ ਨਹੀਂ ਖੜਾਉਣਾ ਕਹਿੰਦਾ।
ਚੱਲ ਕੋਈ ਨਹੀਂ।
ਇਹ ਵੀ ਬੰਦਿਆਂ ਦੇ ਸ਼ਾਮਲ ਹੈ। ਚੱਲ ਬਾਈ, ਉਹ ਪੀਜੇ ਬਣਾਉਣ ਚੱਲਿਆ ਕਿਸੇ ਦੇ।
ਸਾਡੇ ਵੀ ਬਣਾ ਜਾ।
ਇਹ ਤੁਰਦੀ ਫਿਰਦੀ ਉਹ ਵੀ ਦਿਖਾ ਦੇ।
ਹਾਂ, ਤੁਰਦੀ ਫਿਰਦੀ।
ਤੁਰਦਾ ਫਿਰਦਾ ਪੀਜ਼ੇ ਵਾਲੀ ਉਹ ਖੋਲ ਦੋ ਤੇ ਘਰ ਘਰ।
ਲੱਕੜੀ ਵਾਲੀ ਆ ਨਾਲੇ।
ਹਾਂ, ਘਰ ਘਰ ਜਾ ਕੇ ਪੀਜ਼ੇ ਬਣਾਉਂਦਾ ਇਹ।
ਕਰ।
ਚੱਲ।
ਆਹੋ, ਘਰ ਜਾ ਕੇ ਤੁਸੀਂ ਆਰਡਰ ਕਰਤਾ, ਤੁਹਾਡੇ ਕੋਲ ਆ ਜਾਣਾ ਇਹਨੇ।
ਨਹੀਂ, ਇਹ ਨਹੀਂ ਹੈਗਾ।
ਆਹ ਤਾਂ ਬਈ ਗੱਲ।
ਪਹਿਲਾਂ ਮੈਂ ਆ, ਨੇੜੇ ਮੈਂ ਆ।
ਮੇਰੀ ਆਹੋ।
ਕਿਹੜੀ?
ਲਾਲ ਦੀ।
ਮੇਰੀ ਆ।
ਲਾਲ ਮਨਜੀਤ ਦੀ ਹੈ।
ਪਹਿਲੇ ਮੇਰੀ ਵਾਰੀ।
ਹਾਂ, ਸੋਹੇ ਜਮੀ ਸਾਡੀ।
ਬਸ ਓਕੇ ਆ।
ਬਸ।
ਨਾ ਨਾ, ਬਰਫੀ ਰਹਿ ਗਈ।
ਭੂਆ ਜੀ ਹਜੇ ਹੈਗਾ ਭੂਆ ਜੀ।
ਚਲੋ ਚਲੋ।
ਚਲੋ।
ਪਹਿਲੇ ਪਹਿਲੇ
ਆਪਣੇ ਕੋਲ ਨਾ ਨਹੀਂ, ਚਲੋ ਚਲੋ।
ਮੈਂ ਕਹਿੰਦੀ ਬੰਦੇ ਬਹੁਤ ਹੋ ਗਏ।
ਪਹਿਲਾ ਭਾਬੀ, ਦੂਜਾ ਭਾਜੀ, ਤੀਜੇ ਮੈਂ।
ਦੂਏ ਪਰ ਮੈਂ ਆ।
ਮੈਂ ਪੰਜ।
ਚੌਥਾ ਮੈਂ।
ਓਹੋ।
ਚੱਲ ਮੰਮੀ।
ਮੰਮੀ ਫਾਡੀ। ਬਸ ਇੰਨੇ ਕੀ।
ਚੱਲ ਕੁਛ ਨਹੀਂ, ਚੱਲਣ ਦੇ।
ਟੱਬਰਾ ਹਟ ਜਾ।
ਨਹੀਂ ਤਾਂ ਤੂੰ ਤਾਂ ਸਭ ਦੇ ਸੰਦੀਪ ਸਭ ਦੇ ਬਾਅਦ, ਸੰਦੀਪ ਸਭ ਦੇ ਬਾਅਦ।
ਸੰਦੀਪ ਤੂੰ ਤਾਂ।
ਭਾਈ ਇੱਕ ਦੀ ਚੱਲਣ।
ਮੈਂ ਬਾਈ ਇੱਕ ਗੋਲੀ।
ਮੈਂ ਨਹੀਂ ਖੇਡਣਾ। ਮੈਂ ਨਹੀਂ ਖੇਡਣਾ, ਮੇਰੀ ਗੋਲੀ ਕੱਢ, ਮੈਂ ਨਹੀਂ ਖੇਡਣਾ।
ਬਸ ਠੀਕ ਹੈ ਤੇਰੀ।
ਦਸ, ਬਾਰਾਂ, ਚੌਦਾਂ।
ਆ ਜਾਓ, ਆ ਜਾਓ।
ਭਾਜੀ, ਚੌਦਾਂ।
ਆ ਮਿੱਟੀ ਦਾ ਬਰਫੀ ਆ।
ਨਹੀਂ, ਮੇਰੇ ਕੋਲ ਤਿੰਨ ਆ।
ਬਸ ਠੀਕ ਆ ਯਾਰ, ਪਹਿਲੀ ਵਾਰੀ ਚ ਰੌਲਾ ਪਾ ਲਿਆ ਤੁਸੀਂ ਤਾਂ।
ਮੰਮੀ ਰਹਿ ਗਈ ਸੀ। ਮੰਮੀ ਨੇ ਤਾਂ
ਪਹਿਲੀ ਵਾਰੀ ਚ ਰੌਲਾ ਪਾ ਲਿਆ।
ਗੋਲੀ ਚੱਕੀ।
ਉਹ ਪੰਜ ਹੋ ਗਈ ਗੋਲੀ।
ਬੰਦੇ ਬੰਨ ਲਓ।
ਨਹੀਂ ਨਹੀਂ।
ਨਹੀਂ ਨਹੀਂ।
ਨਹੀਂ, ਚੱਲ ਗੁਰਪੀ ਇਹਦੇ ਪਿੱਛੇ ਵੀ।
ਭਾਜੀ ਦੂਜੇ ਨੰਬਰ ਤੇ ਆ।
ਚੱਲ ਇੱਕ ਵਿੱਚ।
ਮੈਂ ਕਿਹਾ ਮੈਂ ਤਾਂ ਇਹਦੇ ਨਾਲ ਹੀ ਮੈਂ ਦੋਗੀ ਹੋ ਗਈ।
ਭਾਬੀ, ਇਹਦੇ ਲਾਉਣੀ ਆ। ਇਹਦੇ ਲਾਉਣੀ।
ਨਾ ਨਾ।
ਉਹ ਵੀ ਲੱਗ ਗਈ ਸੀ।
ਟਰਾਈ ਤਾਂ ਕਰਦੀ
ਆ ਚੱਕੋ ਇਹ ਵਿੱਚੋਂ ਇੱਕ
ਕਰਕੇ ਲਾਂਦੀ।
ਬਈ ਆ ਨਹੀਂ ਕੰਮ
ਆ ਇੱਕ ਗੋਲੀ ਫੜਾ ਦੇ ਵਿੱਚੋਂ ਚੱਕ ਕੇ।
ਮਨਜੀਤ ਤਾਂ ਦੋਗੀ।
ਮੈਂ ਭਾਜੀ ਆ ਤੀਜੇ ਤੇ ਮੈਂ।
ਅੱਛਾ।
ਮੈਂ ਤਾਂ ਦੋ ਵਿੱਚੇ ਪਾ ਲਾਂਗੇ ਦੇ ਵਿੱਚ।
ਇਹ ਸਾਰੀਆਂ ਮੈਂ ਲੈ ਕੇ ਜਾਣੀਆਂ।
ਆਇਓ ਕਦੀ।
ਯਾਦ ਰੱਖੋ। ਉਹ ਉਧਰ ਲਵਾ ਦੇ।
ਲਾਉਣੀ ਆ।
ਇੱਕ ਵਿੱਚ ਵਾਲੀ ਦੇ ਦੇ।
ਉਹ ਦੇਤੀ ਦੇਤੀ।
ਦੇਤੀ ਦੇਤੀ ਦੇਤੀ।
ਚੋਟ ਵਾਲੀ ਤਾਂ ਲੈ ਲਾ।
ਆ ਚੋਟ ਵਾਲੀ ਤੁਹਾਨੂੰ ਦੇ ਦੇ। ਖੜ ਜਾ ਖੜ ਜਾ ਇਹਨੂੰ।
ਉਹ ਨਹੀਂ, ਸਿਰੇ ਵਾਲੀ ਪਰ ਮਰਾ।
ਸਿਰੇ ਚੱਲ ਹਾਂ।
ਸਿਰੇ ਵਾਲੀ ਤੇ ਲਾ ਦੇ। ਪਿੱਛੇ ਮੁੜ ਕੇ, ਜੇ ਪਿੱਛੇ ਆ ਕੇ ਮੁੜ।
ਹਾਂ।
ਫੜਾਓ, ਮੈਂ ਤੇ ਬੈਠ।
ਚੱਲ।
ਮੈਂ ਬਣਾਉਣੀ ਤੁਹਾਨੂੰ। ਸਾਡਾ ਇੱਕ ਖਿਡਾਰੀ ਮੁੜਦਾ।
ਉਹ ਗੁਰੂ।
ਗੋਲੀ ਜ਼ਿਆਦਾ ਹੋ ਗਈ, ਇੱਕ ਇੱਕ ਦੀ ਚਲਾਉਣੀ ਦੀ।
ਸਹੀ ਗੱਲ ਹੈ।
ਸ਼ਾਇਦ ਤਾਂ ਵਿਚਾਰੇ ਦੇ ਹੱਥ 'ਚ ਨਹੀਂ ਆਉਣੀ ਆ।
ਸ਼ਾਇਦ ਵੀ ਬਾਹਰ ਦੂਰ
ਪੈ ਜਾਣੀਆਂ ਮੇਰੇ ਤੇ।
ਖਬਰ ਮੈਂ ਘਟਾਈ ਦੇਵਾਂ।
ਜਾ ਪੈ ਜਾਣੀਆਂ, ਸਾਰੇ ਦੋ ਪੈ ਗਏ।
ਇਹ ਵੀ ਨਹੀਂ ਪਤਾ ਭੂਆ ਜੀ ਨੇ ਸਾਰੀਆਂ ਲੈ ਲੈਣੀਆਂ।
ਦੇਖਦੇ ਆ ਹੁਣ। ਉਹ ਕੁੱਤੀ ਜੇ ਲਾ ਦੋ ਬਸ।
ਆ ਇਹਦੇ ਲਾ ਦੇ ਕੁੱਤੀ ਤੇ ਗੋਲ ਵਾਲੀ ਦੇ।
ਉਹ ਲੈ ਭਾਈ, ਵਿੱਚ ਵਾਲੀ ਤੁਸੀਂ ਵਿੱਚ ਵਾਲੀ।
ਨਾ ਨਾ, ਵਿੱਚ ਵਾਲੀ ਨਹੀਂ, ਨਹੀਂ, ਮੈਂ ਮੈਂ ਵਾਲੀ ਕਿਹਾ।
ਨਾ ਨਾ, ਵਿੱਚ ਵਾਲੀ।
ਮੈਂ ਵਾਲੀ ਕਿਹਾ।
ਸਾਈਡ ਵਾਲੀ ਗਿਆ।
ਆ ਮੈਂ ਸਾਈਡ ਵਾਲੀ ਕਿਹਾ।
ਵਿੱਚ ਵਾਲੀ ਗਿਆ, ਵਿੱਚ ਵਾਲੀ ਗਿਆ।
ਮੈਂ ਕੁੱਤੀ ਵਾਲੀ ਗਿਆ।
ਕੰਮ ਕਰੋ।
ਯਾਰ ਆਹ ਤਾਂ ਰੋਟੀ ਕਰ ਗਏ ਯਾਰ, ਮੇਰੀ ਸਾਡੀ ਤਾਂ ਬਾਹਰ ਹੀ ਨਹੀਂ ਤੂੰ।
ਮੈਂ ਅਸੀਂ ਕਿਆ ਕਰੀਏ?
ਮੇਰੀ ਵੀ ਨਹੀਂ। ਭੂਆ ਜਿੱਤ ਗਈ, ਟਾਈਟਲ ਪਾ ਦੀ ਹੁਣ ਕਿ ਭੂਆ।
ਹੋਰ।
ਹਾਂ, ਜਦ ਕਹਿੰਦੇ ਵਿੱਚ ਵਾਲੇ ਦੇ ਵਿੱਚ ਵਾਲੇ, ਮੈਂ ਕਿਹਾ ਚਲੋ ਭਾਈ ਫਿਰ।
ਭੂਆ ਜੀ ਆ ਗਾ ਰੋਟੀ ਨਹੀਂ ਕਰਦੀ।
ਨਹੀਂ, ਰੋਟੀ ਨਹੀਂ ਹੋਈ ਬਈ।
ਨਾ ਨਾ ਨਾ, ਉਹ ਰੋਟੀ ਹੋ ਗਈ, ਮੈਂ ਤਾਂ ਕਿਹਾ।
ਸਹਿਜ ਨੇ ਮੈਨੂੰ ਕਿ
ਮੈਂ ਪਹਿਲਾਂ ਹੁਆ ਲੱਗਦਾ, ਪਹਿਲਾਂ ਐਵੇਂ।
ਅੱਛਾ ਗੁਰਪ੍ਰੀਤ ਆ ਜਾ ਸੰਦੀਪ। ਉਹ ਮੈਂ ਤਾਂ
ਓਏ ਮੁੜ।
ਪਹਿਲਾਂ ਮੈਂ
ਮੇਰੀ ਵਾਰੀ ਹੁਣ ਤੈਨੂੰ।
ਹੈਂ?
ਵੀ ਲਿਆ ਗੋਲੀ ਦੇ ਦੇ ਮੈਨੂੰ।
ਮੈਂ ਸ਼ੁਰੂ ਕਰਨਾ
ਬਸ ਭਾਜੀ ਹੋਰ।
ਪਹਿਲਾਂ ਕੌਣ?
ਪਹਿਲਾ ਭਾਜੀ, ਦੂਜਾ ਆਹ ਕੌਣ ਸਹਿਜ, ਤੀਜਾ ਮੈਂ ਆ, ਚੌਥਾ ਆਹ ਪਤਾ ਨਹੀਂ ਕਿਹਦੀ ਆ।
ਆ ਮੇਰੀ ਹੈ। ਸਹਿਜ ਦੀ ਕਿ ਮੇਰੀ ਹੈ?
ਤੇਰੀ ਆ, ਤੇਰੀ ਆ ਮੰਮੀ।
ਹਾਂ ਚੱਲ ਮੇਰੀ ਹੈ।
ਚੱਕੋ ਚੱਕੋ ਫਿਰ ਚੱਕੋ।
ਉਹਦੇ ਬਾਅਦ ਮੈਂ ਨਾ ਫਿਰ ਮੇਰੇ ਤੇ ਬਾਅਦ ਮੈਂ ਮੈਂ
ਆ ਮੇਰੀਆਂ ਦੋ ਹੋ ਗਈਆਂ ਜੀ।
ਆ ਮੇਰੀ
ਹੋਰ ਸੁਣ ਲਓ ਜਿਹਦੇ ਕੋਲ ਨਹੀਂ ਹੈ ਕਿ ਮੇਰੇ ਤੇ ਲੈ ਲਓ।
ਉੱਪਰ ਉੱਪਰ ਲੱਗ ਸਕਦਾ।
ਆ ਲੈ।
ਇੱਕ ਹੋਣੀ ਚਾਹੀਦੀ ਆ।
ਆ ਠੀਕ ਆ, ਇੰਨੇ ਇੰਨੇ।
ਹੁਣ ਪਹਿਲਾਂ ਸੋਚ ਸਮਝ ਕੇ ਨਹੀਂ ਆਉਣਾ।
ਬਸ ਤੂੰ ਗੁਰਪੀ ਨੇ ਲਵਾਤਾ ਵਿੱਚ ਵਾਲੀ ਦੇ।
ਇਹਦੇ
ਜੋੜੇ ਦੇ ਲਾ ਦੇ ਮੂਹਰੇ ਵਾਲੀ ਤੇ, ਪਿੱਛੇ ਵਾਲੀ ਨਹੀਂ ਹਿੱਲਣੀ ਚਾਹੀਦੀ।
ਆਹੋ, ਉਹ ਤਾਂ ਹਿੱਲਣੀ
ਮੇਰੀ ਵਾਰ ਮੁੰਡੀ
ਚੱਕਣੀ ਹੈ ਸਹਿਜ ਉੱਪਰੋਂ।
ਤੇਰੇ ਪੈਰ ਕੋਲ।
ਸਹਿਜ।
ਥੋੜੀ ਜਿਹੀ ਤਰਾਈ ਦੀ ਨਹੀਂ ਨਾ ਹੈਗੀ ਥੱਲੇ, ਥੋੜੀ ਮੁੜਦੀਆਂ ਨੇ।
ਆ ਕਿਹਦੀ ਆ?
ਐ ਜੋਤੀ, ਇੱਧਰ ਨੂੰ ਲਿਆ, ਇੱਧਰ ਨੂੰ ਹਾਂ।
ਮੇਰੀ ਵਾਰੀ ਆ।
ਲੈ ਮਨਜੀਤ ਓਏ।
ਕਿਹਦੇ ਰਹਿ ਗਈ?
ਮਨਜੀਤ ਤੇ ਬਾਅਦ ਮੇਰੀ ਵਾਰੀ।
ਚੱਲ ਮਨਜੀਤ।
ਹੁਣ ਤੂੰ ਲਾ ਦੇ।
ਨਾ ਵਿੱਚ ਨਾ ਕਰੋ।
ਓਏ
ਆ ਥੱਲੇ ਵਾਲੀ ਦੇ ਲਵਾ ਲਾ ਹੁਣ। ਨਾ ਨਾ ਨੀਨੇ ਪਿੱਛੇ ਹੋ।
ਉੱਪਰ ਵਾਲੀ ਦੇ ਆ, ਨੀਚੇ ਵਾਲੀ ਗੋਲੀ ਤੇ ਉੱਪਰ ਵਾਲੀ ਦੇ।
ਇਹਦੇ ਇਹਦੇ ਲਾ
ਉਹ ਲੱਗ
ਓਏ।
ਆ ਵਿੱਚ ਵਾਲੀਆਂ ਦੋ ਕੱਢ।
ਨਾ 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 ਨਾ।
ਪਿਛਲੀ ਕਸਰ ਕੱਢ ਗਈ।
ਦੋ।
ਨਾ, ਨੀਨੇ ਕੋ ਇੱਕੋ ਆ। ਨੀਨੇ ਦਿਖਾਈ ਕਿੰਨੀਆਂ ਹੈ?
ਇੱਕ ਆ।
ਬਸ ਉਹਦੇ।
ਹਟ ਜਾਓ, ਪਾਸੇ ਹੋ ਜਾਓ।
ਮੇਰੇ ਕੋਲ ਤਾਂ ਪੂਰੀਆਂ ਪੰਜ ਹੋ ਗਈਆਂ। ਹਾਂ ਤਾਂ
ਲੈ ਵੀ ਇਹ ਸਾਰੀਆਂ ਮੇਰੀਆਂ।
ਹੁਣ ਫੇਰ ਮਨਜੀਤ ਦੀ ਵਾਰੀ ਸ਼ੁਰੂ ਹੋਣੀ ਹੈ।
ਹੈਂ?
ਇਹਦਾ ਮੈਂ ਮੈਂ ਗੁਰਪ੍ਰੀਤ ਸਹਿਜ ਆ, ਮੈਂ ਮਿੱਟੀ।
ਕਰਦਾ ਪ੍ਰਾਰਥਨਾ।
ਉੱਥੇ ਖੇਲੋ ਤੁਸੀਂ ਉੱਥੇ।
ਸਾਰੀਆਂ ਯਾਰ, ਸਾਰੀਆਂ ਕਿੱਥੇ ਜਾਂਦੀਆਂ? ਉਹ ਇੱਕ ਵੀ ਨਹੀਂ ਗਈ।
ਆ ਥੱਲੇ ਵਾਲੀ ਲਾ ਦੇ।
ਇਹ ਇਹਦੇ ਨਾਲ ਥੱਲੇ ਵਾਲੀ।
ਸਾਡੀਆਂ ਤੂੰ ਬਾਈ।
ਮਨਜੀਤ ਤੇ ਬਾਅਦ ਸਹਿਜ ਹੈ।
ਨਹੀਂ, ਮੇਰੀ ਆ ਪਹਿਲੇ।
ਮੈਂ ਫਾਟੀ ਤਾਂ।
ਅੱਛਾ, ਤੂੰ ਗੁਰਪ੍ਰੀਤ ਬਾਅਦ।
ਬਸ ਇੱਕ ਆ ਜਾਵੇ ਵਿੱਚ। ਓਹੋ।
ਓਏ, ਆ ਕਿਆ ਕਰਤਾ?
ਮਾਂ ਪੁੱਤ ਦੋ ਲਵਰ ਕਰਕੇ।
ਤਾਂ ਤੁੱਕਾ ਲੱਗ ਗਿਆ ਦਾ ਮਜੀਦ ਦਾ। ਉਹ ਜਾ ਮਜੀਦ ਦਾ ਤੁੱਕਾ ਇਹਦਾ।
ਮਸ਼ਹੂਰ ਸੀ ਮੈਂ ਤਾਂ ਇਹ ਕੰਮ 'ਚ।
ਆ
ਮਨਜੀਤ ਮਸ਼ਹੂਰ ਤੇ ਰੌਂਡੀ ਸਿਰੇ ਦਾ ਤਾਂ।
ਆ ਤੁੱਕਾ ਤੁੱਕਾ।
ਚਲੋ ਆ ਜਾਓ ਬਾਈ ਦੁਬਾਰਾ।
ਉਦੋਂ ਵੀ ਹਰਾਇਆ ਤੁਹਾਨੂੰ ਮੈਂ।
ਉਹ ਜਾ।
ਉਦੋਂ ਹਰਾਇਆ ਵੀਡੀਓ।
ਉਹ ਜਾਣ ਦਿਆ ਕਰ।
ਆਈ ਤਾਂ ਜਾਣੇ ਵਿੱਚ ਤੇ ਨੱਕ ਗਿਆ।
ਉਹ ਖੜੇ ਇੱਕ ਮਿੰਟ, ਮਾੜੇ ਝਾੜੂ ਲੈ ਕੇ ਆਓ ਯਾਰ ਪਹਿਲਾਂ ਇਹਨਾਂ ਤੇ ਮਾਰ ਉੱਪਰ ਤੇ ਰੋੜੀਆਂ ਨੇ ਉਹ ਹੋਣਾ।
ਮਿੱਟੀ ਨੇ ਨੀੜਾ।
ਬਸ ਬਸ।
ਆ ਆ ਜੀ ਚੱਕ।
ਜਿੱਤ ਗਏ ਸਾਰੀਆਂ ਮੈਂ ਤਾਂ।
ਲੈ ਓਈ, ਇਟਲੀ 'ਚ ਮਹਿਫਲਾਂ ਲਾਈਆਂ ਪਈਆਂ। ਜਵਾਨਾਂ ਨੂੰ ਬੁਲਾਈਏ, ਉਹ ਫਿਰਦੀ।
ਇਹ ਤੋਂ ਚੰਗਾ ਦੂਜਾ ਕਾਲਾ ਕੈਰਟ ਲਾ, ਉਹ ਕਰੇਟ ਲਾ ਲੈਂਦੇ।
ਹੁਣ ਮੇਰੇ ਪੀਜ਼ਾ ਖਾਊ।
ਆ ਜਾਓ।
ਉਹਦੇ ਰੱਖੇ ਦਾ ਕੋਈ ਫਾਇਦਾ ਤਾਂ ਹੈ ਨਹੀਂ,
ਹਾਂ ਚੱਕ, ਸਭ ਤੇ ਬਾਅਦ ਚ ਹੁਣ।
ਆ ਮੰਮੀ ਆ, ਆ ਸਹਿਜ ਆ, ਆ ਮੈਂ ਆ।
ਆਹ ਮੈਂ ਆ ਇੱਧਰ।
ਠੀਕ।
ਆ ਮੈਂ ਆ।
ਚੌਥੇ ਨੰਬਰ ਉਹ ਗੁਰਪ੍ਰੀਤ ਦਾ।
ਯਾਰ ਰਹੀ ਤੇ ਰਣੂਆ ਪਾਉਣਗੇ ਐਂਡ 'ਚ ਫਾਟੀ।
ਆ ਮੇਰੀ ਆ, ਆ ਗੁਰਪ੍ਰੀਤ ਦੀ ਆ, ਆ ਮੇਰੀ ਆ।
ਠੀਕ ਆ।
ਭਾਜੀ ਚੌਥੇ ਨੰਬਰ ਪਰ ਆ, ਪੰਜਵੇਂ ਪਰ ਨਹੀਂ।
ਲਿਆਓ ਭਾਈ,
ਆ ਬੰਦੇ ਵੀ ਸਲਾਹ ਕਰਦੇ ਨੇ।
ਆ ਸਹਿਜ ਦੀ ਆ, ਗੁਰਪ੍ਰੀਤ ਦੀ ਆ, ਹਾਂ।
ਉਹ ਆ ਕਿਹਦੀ ਆ?
ਆ ਮੇਰੀ ਆ।
ਚਲੋ ਚੱਕੋ ਚੱਕੋ ਫਿਰ।
ਇੱਕ ਇੱਕ ਪਾ ਦੋ ਬਾਈ।
ਆ ਮੇਰੇ ਕੋਲ ਇੱਕ ਗੋਲੀ
ਹੋ ਗਿਆ ਖਾਲੀ ਬਾਈ ਮੈਂ ਤਾਂ। ਹੱਥ ਝਾੜ ਤੇ, ਹੱਥ ਝਾੜ ਤੇ ਖਾਲੀ ਆ।
ਪਾ ਦੇ ਬਾਈ।
ਅਜੇ।
ਆ ਵੀ ਆ ਵੀ ਖਾਲੀ ਹੋ ਗਿਆ।
ਲੈ ਫੜ। ਲੈ ਫੜ।
ਸਾਰੇ ਖਾਲੀ। ਗੁਰਪ੍ਰੀਤ ਮੈਂ ਦੂਈ ਵਾਰ ਖਾਲੀ ਹੋਇਆ।
ਨਹੀਂ, ਮੇਰੇ ਕੋਲ ਹੈਗੀ ਹਲੇ।
ਕੁੜੀ ਪੈਸਾ ਵੀ ਇੱਧਰ ਰੱਖਣੀ ਆ ਤੂੰ।
ਹੋ ਗਈ ਨਹੀਂ ਐਸਾ ਵੀ।
ਹੱਥ ਤਾਂ ਦੇ ਕਿਵੇਂ।
ਜਿਹੜੀ ਮਰਜ਼ੀ ਲਾ ਦੇ।
ਸ਼ਾਇਦ ਵੀ ਜਿਹੜੇ ਹੱਥ 'ਚ ਪੂਰੀਆਂ ਆਉਂਦੀਆਂ ਨਹੀਂ ਗੀਆਂ।
ਆਪਣੀ ਗੋਲੀ ਉਹ ਕੀ ਕਹਿੰਦੇ, ਦਰਵਾਜ਼ਾ ਖੋਲਣਾ ਮੈਂ ਜਾਣਾ, ਠੀਕ ਆ?
ਆਹਾ, ਗੁਰਪ੍ਰੀਤ ਨੇ ਕਿੰਨਾ ਕੰਮ ਕਰਿਆ।
ਮੰਮੀ, ਗਵਲੀ ਦੇ ਮਾਰ।
ਹਾਂ, ਜੋਟੇ ਜੋ ਕੋਈ ਵੀ।
ਗਵਲੀ ਦੇ ਮਾਰ ਆ।
ਨਹੀਂ ਨਹੀਂ, ਹਾਂ ਹਾਂ ਹਾਂ, ਗਵਲੀ
ਇਹਦੇ ਲਾ।
ਲੱਗ ਗਈ, ਲੱਗ ਗਈ, ਓਹ, ਲੱਗ ਗਈ, ਸਾਰੀਆਂ ਲੈ ਗਈ। ਮੈਂ ਤੈਨੂੰ ਪਹਿ- ਮੈਂ ਪਹਿ- ਲੈ, ਪਹਿਲੇ ਦੱਸਤਾ ਤਾਂ ਮੈਂ ਵੀ ਲੱਗ ਗਈ। ਇਹਦੇ ਸਾਥ ਇਹਦਾ ਵਜਨ ਕਰਤੇ ਤੇ ਪਹਿਲੇ। ਹਾਂ।
ਮੇਰੇ ਕੋਲ ਇੱਕ ਹੀ ਆ।
ਕਹੀ ਜਾਂਦਾ ਵੀ ਨਾਲ।
ਬਾਈ ਮੈਂ ਮੈਂ ਕੋਈ ਨਾ, ਤੇਰੇ ਕੋਲ ਤਾਂ ਇੱਕ ਹੈਗੀ, ਮੇਰੇ ਕੋਲ ਤਾਂ ਉਹ ਵੀ ਨਹੀਂ ਹੈ।
ਨਹੀਂ ਨਹੀਂ ਨਹੀਂ, ਸਹੀ ਨੂੰ ਰਹਿਣ ਦੇ, ਬਾਅਦ ਚ ਦਊਂਗੇ। ਸਹਿਜ ਨੇ ਆ ਜਾ।
ਹਾਂਜੀ।
ਕਿਉਂ, ਇਹਦਾ ਹੁੰਦਾ ਹੱਥ ਥੱਲੇ ਪੱਕਣ ਲੱਗਿਆ।
ਆ ਲੈ।
ਆ ਜਾ।
ਚੱਕ, ਹੱਥ ਦਾ ਭੂਆ ਜੀ ਨੇ ਵਿਖਾਇਆ ਆ।
ਚੱਲ ਕੋਈ ਗੱਲ ਨਹੀਂ।
ਚੱਲ ਦੁਬਾਰਾ ਮੈਂ ਚਲਾ।
ਆਪਣੀ ਘਰ ਵਾਲੀ ਦੀ ਕਹਿੰਦਾ ਦੁਬਾਰੇ।
ਚੱਲ ਕੋਈ ਨਾ, ਦੁਬਾਰਾ ਹੀ ਚਲਾ।
ਸਹਿਜ ਕਿੱਥੇ ਜਾਣਾ?
ਸਹਿ ਤਾਂ ਫਾਡੀ ਤੋਡੀ ਤੋਡੀ ਤੋਡੀ।
ਚਲੋ ਤੁਸੀਂ ਖੇਲੋ ਹੁਣ ਤੁਸੀਂ।
ਲੈ ਹੁਣ।
ਸਹਿ ਤਾਂ ਫਾਡੀ ਕਬਾਡੀ ਬੜਾਡੀ ਸਾਰਾ ਕੁਝ ਹੋ ਗਿਆ।
ਸਾਰਾ ਫਾਡੀ ਕਬਾਡੀ ਟਵਾਡੀ ਸਾਰਾ ਕੁਝ ਹੋ ਗਿਆ।
ਕਿਹਦੀ ਵਾਰੀ ਆ? ਭਾਜੀ, ਗੋਲੀ ਪਾਤੀ?
ਹਾਂ।
ਮੈਨੂੰ ਦੀ ਗੋਲੀ ਘੱਟ ਆ, ਜਿੰਨੇ ਅੱਠ ਦਸ ਚਾਹੀਦੇ ਆ ਜੀ, ਮੈਂ ਤਾਂ ਪਾਤੀ।
ਦਸ ਆ ਫਿਰ, ਠੀਕ ਆ, ਓਕੇ ਆ ਜੀ, ਦਸ ਆ ਜੀ। ਹਾਂ ਵੀ।
ਇਹ ਇਹਦੇ ਨਾਲ ਦੇ ਮੰਮੀ।
ਹਾਂ, ਹੋਰ।
ਮੰਮੀ ਦੇ ਵਿੱਚ ਵਾਲੀ ਗੋਲੀ ਦੇ।
ਉਹਨੇ ਫੜ ਲਈ, ਲਾਊਗਾ ਨਿਸ਼ਾਨਾ।
ਸਾਈ ਪਰਾਂ ਦਾ ਹੋ ਜਾ।
ਨਾ, ਨਾ, ਉਹ ਵਿੱਚ ਗੁੜੀ ਵੀ ਆ ਯਾਰ।
ਹਾਂ।
ਨਹੀਂ, ਉਹ ਗੁੜੀ ਰਹਿਣ ਦੇ, ਇਹਦੇ ਲਾ।
ਆ ਦੇਖੋ ਮੂੰਹ ਭੂਆ ਜੀ ਜਮੇ ਮੂਰੇ ਦੱਸ ਦੇ।
ਇਹਦਾ ਲੱਗ ਗਈ।
ਨਹੀਂ ਲੱਗਦੀ ਨਹੀਂ।
ਇਹ ਮੈਨੂੰ ਰੋਕ ਲਾ, ਲੱਗ ਗਈ।
ਨਹੀਂ ਲੱਗੀ, ਕਾਹਦੇ ਰੋਕ ਲੋ? ਚੱਲ ਲਾ ਦੇ ਤੂੰ ਐਸੀ ਪਰੇ।
ਇੱਕ ਹੋਰ ਦੇ ਲੜਨਾ ਪਾ ਦੂੰ।
ਨਾ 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 ਨਾ। ਆਹ ਦੇਖੋ, ਕਿਆ ਕਰਨਾ ਉੱਥੇ, ਦੱਸੋ ਹੁਣ।
ਕਹਿੰਦੀ ਕੋਸ਼ਿਸ਼ ਚ ਕੇਕ ਖਾਣਾ, ਪੀਜ਼ਾ ਖਾਣਾ ਉੱਥੇ। ਇਹ ਪਾਰਟੀ ਅਸੀਂ
ਨਾਲੇ ਝੂਟੇ ਲੈਣੇ ਆ ਗਾਇਸ। ਇਹ ਭਾਈ ਸਾਡੀ ਕੁੜੀ ਚਾਈਨੀ ਸਿੱਖ ਗਈ। ਸੁਣਾਈ ਚਾਈਨੀ ਬੋਲ ਕੇ। ਅੱਛਾ, ਨਾਸਤੀ ਆ ਇਹ, ਠੀਕ ਆ ਭਾਈ।
ਮੈਂ ਕਿਹਾ ਨਹੀਂ ਤਾਂ ਉਹਨੂੰ।
ਮਿਆਉ ਮਿਆਉ। ਆ ਜਾ, ਸਾਰਾ ਦਿਨ ਕਾਰਟੂਨ ਦੇਖੀ ਜਾਂਦੇ ਆ ਜਵਾਕ, ਘੂਮੇ ਤੋਂ ਕਰਦੇ ਆ ਫਿਰ, ਦੇਖ ਲਓ।
ਚਲੋ ਠੀਕ ਆ ਜੀ, ਹੁਣ ਆਪਾਂ ਲੱਗੇ ਆ ਜੀ ਵੀਡੀਓ ਬੰਦ ਕਰਨ। ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ।